ਕਹਿੰਦੇ ਆ, ਸਬਰ ਤੇ ਕਦਰ ਕਿਸੇ ਕਿਸੇ ਨੂੰ ਹੀ ਸਮਝ ਆਉਂਦਾ ਏ। ਸਬਰ ਤੇ ਕਦਰ ਕਿਸੇ ਕਿਸੇ ਨੂੰ ਹੀ ਸਮਝ ਆਉਂਦਾ ਵੇ। ਤੇ ਜਿਹੜਾ ਕਹਿੰਦੇ ਆ ਸਬਰ ਹੁੰਦਾ ਨਾ, ਇਹ ਹੀਰਾ ਬਣਾ ਦਿੰਦਾ ਏ। ਜੇ ਕੋਈ ਕਰ ਜਵੇ ਸਬਰ ਤੇ ਉਹ ਹੀਰਾ ਬਣਾ ਦਿੰਦਾ ਏ। ਤੇ ਕਹਿੰਦੇ ਆ ਤੇ ਕਹਿੰਦੇ ਆ ਜਿਹੜੀ ਕਦਰ ਹੁੰਦੀ ਏ ਨਾ, ਕਦਰ ਹੀਰਿਆਂ ਨਾਲ ਮਿਲਾ ਦਿੰਦੀ ਏ। ਜਿਹੜੀ ਕਦਰ ਹੁੰਦੀ ਏ ਨਾ, ਹੀਰਿਆਂ ਨਾਲ ਮਿਲਾ ਦਿੰਦੀ ਏ। ਤੇ ਜੇ ਕੋਈ ਇਨਸਾਨ ਸਬਰ ਕਰ ਜਵੇ, ਉਹ ਹੀਰਾ ਬਣ ਜਾਂਦਾ ਏ, ਤੇ ਜਿਹੜਾ ਇਨਸਾਨ ਕਿਸੇ ਦੀ ਕਦਰ ਕਰਦਾ ਨਾ, ਉਹ ਹੀਰਿਆਂ ਦੇ ਨਾਲ ਮਿਲ ਜਾਂਦਾ ਏ। ਇਸੇ ਕਰਕੇ ਦੋਨੇ ਹੀ ਵੈਰੀ ਇੰਪੋਰਟੈਂਟ ਨੇ। ਤੇ ਇਸੇ ਕਰਕੇ ਕਦਰ ਵੀ ਕਰੋ ਤੇ ਸਬਰ ਵੀ ਕਰੋ। ਜਿਹੜਾ ਸਬਰ ਕਰ ਗਿਆ, ਹੀਰਾ ਬਣ ਗਿਆ। ਜਿਹੜਾ ਕਦਰ ਕਰ ਗਿਆ, ਉਹ ਹੀਰਿਆਂ ਦੇ ਨਾਲ ਮਿਲ ਗਿਆ।